ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ HK boutique ਤੇ। ਮੇਰਾ ਨਾਮ ਹੈ ਜੀ ਹਰਜੀਤ। I hope ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਤੇ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਚੈਨਲ ਦੇ ਨਿਊ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਤੇ ਜਿਹੜੀ ਆਪਣੀ ਅੱਜ ਦੀ ਕਲੈਕਸ਼ਨ ਰਹੇਗੀ ਜੀ, ਇਹ ਸਾਰੀ ਰਹੇਗੀ ਮਸਲੀਨ ਦੀ। ਸਾਰੇ ਸੇਲ ਆਫਰ ਦੇ ਵਿੱਚ ਸੂਟ ਰਹਿਣਗੇ। ਤੁਹਾਨੂੰ ਪਤਾ ਸਾਡੀਆਂ ਇਸ ਤੋਂ ਪਹਿਲਾਂ ਜਿਹੜੀਆਂ ਅਸੀਂ ਵੀਡੀਓ 'ਚ ਪਾਈਆਂ, ਸਾਰੀਆਂ ਸੇਲ ਆਫਰ ਦੇ ਵਿੱਚ ਵੀਡੀਓ ਹੈ ਜੀ। ਤੇ ਆਪਣੀ ਸਿਰਫ online boutique ਹੈ, ਇਸ ਕਰਕੇ ਆਪਣੇ ਸਾਰੇ ਪ੍ਰਾਈਸ ਮਾਰਕੀਟ ਨਾਲੋਂ ਬਹੁਤ ਘੱਟ ਰਹਿੰਦੇ ਆ। ਤੇ ਅੱਜ ਜਿਹੜੇ ਆਪਾਂ ਡਿਸਕਾਊਂਟ 'ਚ ਪ੍ਰਾਈਸ ਸੂਟ ਲੈ ਕੇ ਆਏ ਹੈਗੇ ਮਸਲੀਨ ਸਟਾਫ ਦੇ ਜੀ। ਪਹਿਲਾ ਸੂਟ ਦੇਖੋ ਜੀ ਤੁਸੀਂ, ਦੇਖੋ ਇਸ ਤਰ੍ਹਾਂ ਦਾ ਪ੍ਰਿੰਟ ਹੈ ਜੀ। ਬਾਕੀ Pure musleen ਰਹੇਗੀ, ਸ਼ਾਈਨ ਤੁਸੀਂ ਦੇਖ ਲਓ। ਇਸ ਤਰ੍ਹਾਂ ਦਾ ਨੈਕ ਦਾ ਹਲਕਾ ਜਿਹਾ ਪੈਟਰਨ ਬਣਿਆ ਹੋਇਆ ਫਰਿੱਲ ਵਾਲਾ। ਤੁਸੀਂ ਇਹਨੂੰ ਆਪਦੀ ਉਹਦੇ ਨਾਪ ਦੇ ਵਿੱਚ ਵੀ ਹੋਰ ਤਰ੍ਹਾਂ ਨਾਲ ਵੀ ਬਣਵਾ ਸਕਦੇ ਹੋ ਜੀ। ਅਗਰ ਕਿਸੇ ਨੂੰ ਛੋਟਾ ਲੱਗਦਾ ਤਾਂ ਇਹ ਦੇਖੋ ਜੀ, ਸਟਿਚਿੰਗ ਕਰਦੇ ਹੋਏ ਤੁਸੀਂ ਜਿਵੇਂ ਮਰਜ਼ੀ ਬਣਵਾ ਲੈਣਾ ਜੀ ਇਹਨੂੰ। ਜਿਹੜੀ ਇਹਦੀ ਲੈਂਥ ਤੇ ਵਿਡਥ ਹੈ, ਇੱਥੇ ਮੈਂ ਨਾਪ ਰੱਖਿਆ ਸੀ ਦਿੱਤਾ, ਲੈਂਥ ਤੇ ਵਿਡਥ ਮੈਂ ਨਾਪ ਦਿੰਦੀ ਕੁਰਸੀ ਤੇ ਇੱਕ। ਇਹ ਰਹੀ ਜੀ ਇਹਦੀ ਵਿਡਥ ਚੌਵੀ ਹੈ ਇਹਦੀ ਵਿਡਥ, ਜਿਹਦੇ ਤੇਈ ਆਉਂਦਾ ਜੀ, ਚੌਵੀ ਦੀ ਬਜਾਏ ਪੱਚੀ ਹੈ। ਦੇਖੋ ਪੱਚੀ ਤੱਕ ਇਹਦੀ ਵਿਡਥ ਹੈ, ਜਿਹਦੇ ਤੇਈ ਆਉਂਦਾ ਜੀ ਉਹਦਾ ਨਾਪ ਬਣ ਜਾਏਗਾ। ਲੈਂਥ ਵੀ ਆਪਾਂ ਕਰ ਦਿੰਨੇ ਆ ਮੈਂਸ਼ਨ, ਕਿਉਂਕਿ ਐਂ ਹੁੰਦਾ ਨਾ ਸੈਮੀ ਸਟਿਚ ਨੇ ਇਹ ਜਿਹੜੇ ਮਸਲੀਨ ਦੇ ਸੂਟ ਆ। ਇਹ ਛਿਆਲੀ ਇਹਦੀ ਲੈਂਥ ਹੈ ਜੀ, ਯਾਨੀ ਕਿ ਜਿਹਦੇ ਪੰਤਾਲੀ ਤੱਕ ਰੈਡੀ ਆਉਂਦਾ ਜੀ ਉਹਦਾ ਵੀ ਬਣ ਜਾਏਗਾ। ਔਰ ਤੇਈ ਇੰਚ ਇਹਦੀ ਰਹੇਗੀ ਤਿਆਰ ਜਿਹਦਾ ਹੁੰਦਾ ਹੈ, ਪੱਚੀ ਤੱਕ ਇਹਦੀ ਵਿਡਥ ਹੈਗੀ ਹੈ। ਬਾਕੀ ਫੁੱਲ ਸਲੀਵਸ ਹੈ ਜੀ, ਮਸਲੀਨ ਦਾ ਸਟਾਫ ਹੈ, pure muslin, pure muslin stuff ਹੈ। ਇਹ ਰਹੇਗੀ ਜੀ ਇਹਦੀ ਬਾਟਮ, ਪਿਓਰ ਸ਼ੰਟੂਨ ਦੀ ਬਾਟਮ ਹੈ, ਮੈਚਿੰਗ ਦੇ ਵਿੱਚ ਬੇਸ ਕਲਰ ਦੀ ਰਹੇਗੀ ਜੀ ਬਾਟਮ। ਜਿਹੜਾ ਦਾ ਦੁਪੱਟਾ ਉਹ ਵੀ ਮਸਲੀਨ ਦਾ ਰਹੇਗਾ, ਪ੍ਰਿੰਟ ਡਿਜੀਟਲ ਪ੍ਰਿੰਟ ਦਾ ਦੁਪੱਟਾ ਸੇਮ ਹੀ ਆਪਣੇ ਸ਼ਰਟ ਨਾਲ ਦਾ। ਦੁਪੱਟੇ 'ਚ ਦੇਖੋ ਹਲਕਾ ਹਲਕਾ ਸੀਕੁਐਂਸ ਦਾ ਕੰਮ ਹੋਇਆ ਵਾ, ਪ੍ਰਿੰਟ ਹੈ, ਪਲੱਸ ਇਹਦੇ ਨਾਲ ਆ ਦੇਖੋ ਜੀ ਹਲਕੀ ਹਲਕੀ ਸੀਕੁਐਂਸ ਸੀਕੁਐਂਸ ਹੈਗੀ ਆ ਥ੍ਰੈਡ ਦੇ ਨਾਲ, ਇਸ ਤਰ੍ਹਾਂ ਦਾ ਬਣਿਆ ਹੋਇਆ ਇਹ ਸਟਾਲ ਟਾਈਪ ਹੈ। ਇਹ ਜਿਹੜਾ ਦੁਪੱਟਾ ਹੈ ਜੀ ਮਸਲੀਨ ਦਾ ਸਟਾਲ ਟਾਈਪ ਹੈ, ਇਸ ਤਰ੍ਹਾਂ ਡਿਜੀਟਲ ਪ੍ਰਿੰਟ ਦਾ ਹੈ। ਸ਼ੰਟੂਨ ਦੀ ਹੈਗੀ ਆਪਣੀ ਬਾਟਮ, Pure musleen ਦੀ ਸ਼ਰਟ ਤੇ ਦੁਪੱਟਾ। ਪੰਦਰਾਂ ਸੌ ਇਹਦਾ ਪ੍ਰਾਈਸ ਰਹੇਗਾ ਫ੍ਰੀ ਸ਼ਿਪਿੰਗ ਦੇ ਨਾਲ। ਪ੍ਰਾਈਸ ਇਹਦਾ ਓਨਲੀ ਪੰਦਰਾਂ ਸੌ ਜੀ। ਸਿੰਗਲ ਸੂਟ ਆਪਣੇ ਕੋਲੇ, ਸਿੰਗਲ ਹੀ ਡਿਜ਼ਾਈਨ ਹੈ, ਇਸੇ ਕਰਕੇ ਆਪਣੇ ਸਾਰੇ ਸੂਟ ਨੇ ਜ਼ਿਆਦਾਤਰ ਸਿੰਗਲ ਸਿੰਗਲ ਹੋਣਗੇ, ਸੇਲ ਆਫਰ ਦੇ ਵਿੱਚ ਸੂਟ ਨੇ ਜੀ।
ਇਹ ਦੇਖੋ ਜੀ ਨੈਕਸਟ ਡਿਜ਼ਾਈਨ। ਸਟਾਫ ਇਹਨਾਂ ਦਾ ਮਸਲੀਨ ਹੀ ਹੈ, ਪ੍ਰਿੰਟ ਇਹਨਾਂ ਦੇ ਅਲੱਗ-ਅਲੱਗ। ਦੇਖੋ ਡਿਜ਼ਾਈਨਿੰਗ, ਇਸ ਤਰ੍ਹਾਂ ਨੈਕ ਬਣਿਆ ਹੋਇਆ, ਇਹ ਸਾਰਾ ਸੀਕੁਐਂਸ ਕੰਮ ਹੋਇਆ ਵਾ ਜੀ, ਥ੍ਰੈਡ ਦੀ ਹਲਕੀ ਹਲਕੀ ਲਾਈਨਿੰਗ ਜੀ ਹੈ ਸ਼ਾਈਨ ਦੇ ਨਾਲ। ਇਸ ਤਰ੍ਹਾਂ ਦੇ ਫਲਾਰ ਮਿਲਣਗੇ, ਇਹ ਡਿਜੀਟਲ ਪ੍ਰਿੰਟ ਕਹਿ ਸਕਦੇ ਆਪਾਂ, ਇਸ ਤਰ੍ਹਾਂ ਦੇ ਫਲਾਰ ਨੇ। ਇੱਧਰ ਹੈ ਜੀ ਹਿੱਪ ਸਾਈਜ਼ ਤੇ, ਔਰ ਨੀਚੇ ਆਊਗਾ ਇੱਕ ਆਪਣੇ ਘੇਰ ਤੇ ਬਣਿਆ ਹੋਇਆ। ਇਸ ਤਰ੍ਹਾਂ ਦਾ ਕੰਮ ਮਿਲੇਗਾ ਆਪਾਂ ਨੂੰ ਬਾਹਾਂ ਤੇ। ਪ੍ਰਿੰਟ ਹੈ, ਐਮਬ੍ਰੋਇਡਰੀ ਨਹੀਂ ਹੈ, ਸਾਰਾ ਪ੍ਰਿੰਟ ਹੈ ਜੀ, ਡਿਜੀਟਲ ਪ੍ਰਿੰਟ ਕਹਿ ਸਕਦੇ ਹਾਂ। ਫੁੱਲ ਸ਼ਰਟ ਦੇ ਵਿੱਚ ਇਹ ਬਾਹਾਂ ਦਾ ਰਹੇਗਾ। ਬੈਕ ਤੇ ਵੀ ਇਹਦੀ ਡਿਜ਼ਾਈਨ ਦੇਖੋ, ਇਹ ਰਹੇਗਾ ਜੀ ਡਿਜ਼ਾਈਨ ਬੈਕ ਤੇ। ਇੱਕ ਆਪਣੇ ਇਧਰੋਂ ਸ਼ੁਰੂ ਹੋ ਜਾਂਦੇ ਆ ਫਲਾਰ ਤੇ ਇਸ ਤਰ੍ਹਾਂ ਕਰਕੇ ਇਹ ਬੈਕ ਬੈਕ ਸਾਈਡ ਤੇ ਤਿੰਨ ਫਲਾਰ ਨੇ, ਫਰੰਟ ਤੇ ਆਉਣਗੇ ਜੀ ਦੋ, ਫਰੰਟ ਤੇ ਦੋ ਆ, ਬੈਕ ਤੇ ਤਿੰਨ ਹੈ। ਆਪਾਂ ਇਹਦੀ ਲੈਂਥ ਵਿਡਥ ਤੁਹਾਨੂੰ ਚੈੱਕ ਕਰ ਸਕਦੇ ਹਾਂ ਜੀ। ਇਹਦੀ ਵੀ ਵਿਡਥ ਹੈ ਜਿਹੜੀ ਦੇਖੋ ਪੱਚੀ ਪੱਚੀ ਆ ਜੀ, ਜਿਹਦੇ ਤੇਈ ਇੰਚ ਰੈਡੀ ਆਉਂਦਾ ਜੀ ਉਹਦਾ ਸੂਟ ਇਹ ਬਣ ਜਾਏਗਾ। ਜਿਸ ਦੇ ਵੀ ਤੇਈ ਇੰਚ ਤਿਆਰ ਹੁੰਦਾ ਜੀ, ਚਾਲੀ ਛਿਆਲੀ ਤੱਕ ਲੈਂਥ ਰੈਡੀ ਰਹੂਗੀ। ਸੰਤਾਲੀ ਹੈ ਵੈਸੇ ਇਹਦੀ ਲੈਂਥ, ਪਰ ਜਿਹਦੇ ਵੀਹ ਛਿਆਲੀ ਤੱਕ ਲੈਂਥ ਆਉਂਦੀ ਜੀ ਉਹਦੇ ਬਣ ਜਾਏਗਾ, ਕੋਈ ਇਸ਼ੂ ਨਹੀਂ ਹੈ। ਬਾਕੀ ਤੁਸੀਂ ਇਹਦੇ ਨਾਪ ਦੇ ਅਕੋਰਡਿੰਗ ਵਧਾ ਘਟਾ ਸਕਦੇ ਹੋ ਜੀ, ਘੱਟ ਵਾਲੇ ਤਾਂ ਹੋ ਹੀ ਜਾਂਦੀ ਹੈ। ਜ਼ਿਆਦਾ ਤੋਂ ਜ਼ਿਆਦਾ ਜਿਹਦੇ ਛਿਆਲੀ ਤੱਕ ਆਉਂਦਾ ਉਹਦਾ ਬਣ ਜਾਏਗਾ ਜੀ। ਪਿਓਰ ਸ਼ੈਂਟੂਨ ਚ ਰਹੇਗੀ ਬਾਟਮ, ਪਿਓਰ ਦੀ ਰਹੇਗੀ ਜੀ। ਦੁਪੱਟਾ ਇਹਦਾ ਮਸਲੀਨ ਚ ਰਹੂਗਾ, ਸ਼ਰਟ ਵੀ ਮਸਲੀਨ ਚ, ਡਿਜੀਟਲ ਪ੍ਰਿੰਟ ਦਾ ਦੁਪੱਟਾ, ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ ਦੁਪੱਟੇ ਦਾ, ਕੰਟਰਾਸਟ ਦੇ ਵਿੱਚ ਦੁਪੱਟਾ, ਫਲਾਵਰਾਂ ਦੇ ਨਾਲ ਕੰਟਰਾਸਟ ਹੋਇਆ ਵਾ, ਇਸ ਤਰ੍ਹਾਂ ਦਾ ਬਾਰਡਰ ਰਹੂਗਾ। ਦੇਖੋ ਜੀ ਪੱਲਿਆਂ ਤੇ ਪੂਰੇ ਡਿਜੀਟਲ ਪ੍ਰਿੰਟ ਦਾ ਦੁਪੱਟਾ, ਹਲਕਾ ਹਲਕਾ ਦੇ ਵਿੱਚ ਵਰਕ ਵੀ ਦੇਖੋ ਲਾਈਨਿੰਗ ਦੇ ਵਿੱਚ, ਸੇਮ ਸ਼ਰਟ ਦੇ ਵਿੱਚ ਵੀ ਹੈ ਤੇ ਦੁਪੱਟੇ 'ਚ ਵੀ ਹੈ। ਇਹ ਰਹੇਗਾ ਦੂਸਰਾ ਪੱਲਾ, ਇਸ ਤਰ੍ਹਾਂ ਦਾ ਡਿਜ਼ਾਈਨ ਰਹੇਗਾ ਦੁਪੱਟੇ ਦਾ ਜੀ। ਇਹਦਾ ਪ੍ਰਾਈਸ ਰਹੇਗਾ ਜੀ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ ਇਸ ਸੂਟ ਦਾ ਪ੍ਰਾਈਸ ਹੈ, ਸ਼ਿਪਿੰਗ ਰਹੇਗੀ ਫ੍ਰੀ। ਇਹ ਰਹੂਗਾ ਜੀ ਨੈਕਸਟ ਡਿਜ਼ਾਈਨ। ਇਹ ਸ਼ਰਟ ਤੁਸੀਂ ਚਨੂਨ ਦੀ ਸ਼ਰਟ ਕਹਿ ਸਕਦੇ ਹੋ, ਮਸਲੀਨ ਨਹੀਂ ਹੈ ਸਟੱਫ, ਇਹ ਚਨੂਨ ਚ ਹੈ ਜੀ। ਇਹਦੀ ਲੈਂਥ ਵਿੱਚ ਤਾਂ ਕੋਈ ਇਸ਼ੂ ਨਹੀਂ। ਦੇਖੋ ਜੀ, ਇਹ ਤਾਂ ਅਠਾਈ ਉਨੱਤੀ ਤੱਕ ਰੁਪਿਆ ਫੈਬਰਿਕ ਚਨੂਨ ਦਾ। ਇਹ ਫਰੰਟ ਸਾਈਡ ਹੈ, ਡਿਜੀਟਲ ਪ੍ਰਿੰਟ ਪਲੱਸ ਸਰਵੋਸਕੀ ਨਾਲ ਸਾਰਾ ਹਾਈਲਾਈਟ ਹੈ ਜੀ। ਇਸ ਤਰ੍ਹਾਂ ਦਾ ਨੈਕ ਮਿਲੇਗਾ, ਪੱਟੀ ਐਡਜਸਟੇਬਲ ਪ੍ਰਿੰਟ ਹੈ, ਡਿਜੀਟਲ ਪਲੱਸ ਸੀਕੁਐਂਸ ਦਾ ਵਰਕ ਹੈ ਲਾਈਨਿੰਗ ਦੇ ਵਿੱਚ। ਇਹ ਫਰੰਟ ਦਾ ਰਹੇਗਾ ਜੀ ਇਸ ਤਰ੍ਹਾਂ ਦਾ ਡਿਜ਼ਾਈਨ, ਬੈਕ ਰਹੇਗੀ ਪਲੇਨ।
ਗ੍ਰੀਨ ਕਲਰ ਆਏਗਾ। ਇੱਧਰ ਆਪਾਂ ਨੂੰ ਇਹ ਸਲੀਵਸ ਦਾ ਮਿਲੂਗਾ, ਇਹ ਡਿਜ਼ਾਈਨ ਮਿਲੇਗਾ ਜੀ। ਦੇਖੋ, ਇਸ ਤਰ੍ਹਾਂ ਦਾ ਇੱਕ ਸਲੀਵਸ ਦਾ ਇਹ ਵਾਲਾ ਰਹੇਗਾ ਡਿਜ਼ਾਈਨ, ਇੱਕ ਦਾ ਹੀ ਰਹੇਗਾ। ਇਹ ਬਾਹਾਂ ਦਾ ਪੈਟਰਨ ਆਊਗਾ। ਇਹ ਰਹੇਗੀ ਜੀ ਚਨੂਨ ਫੈਬਰਿਕ ਸ਼ਰਟ, ਚਨੂਨ ਫੈਬਰਿਕ ਸ਼ਰਟ, ਹੈਵੀ ਰਿਓਨ ਰਹੇਗੀ ਬਾਟਮ। ਬਾਟਮ ਹੈ ਜਿਹੜੀ ਜੀ ਹੈਵੀ ਰਿਓਨ। ਪੂਰਾ ਅਸੀਂ ਤੁਹਾਨੂੰ ਸੂਟ ਦਾ ਜਿਹੜਾ ਹੈਗਾ ਜੀ ਫੈਬਰਿਕ ਡਿਟੇਲ ਨਾਲ ਦੱਸ ਰਹੇ ਹਾਂ। ਪਿਓਰ ਦਾ ਦੁਪੱਟਾ ਰਹੇਗਾ, ਦੋ ਸਾਈਡ ਤੇ ਆਏਗੀ ਜੀ ਲੈਸ। ਤੁਸੀਂ ਸਟਿਚਿੰਗ ਕਰਾਉਂਦੇ ਵਕਤ ਫੋਰ ਸਾਈਡ ਕਰਵਾ ਸਕਦੇ ਹੋ। ਫੁੱਲ ਪਿਓਰ ਦਾ ਦੁਪੱਟਾ ਹੈ, ਦੋ ਸਾਈਡ ਲੈਸ ਹੈ ਜੀ। ਸੋਲਾਂ ਸੌ ਪੰਜਾਹ ਇਸ ਡਿਜ਼ਾਈਨ ਦਾ ਪ੍ਰਾਈਸ ਹੈ। ਸ਼ਿਪਿੰਗ ਰਹੇਗੀ ਜੀ ਫ੍ਰੀ। ਜਿਹੜਾ ਇਹ ਵਾਲਾ ਹੈਗਾ ਜੀ ਸ਼ਰਟ, ਇਹ ਵੀ ਹੈਗੀ ਮਸਲੀਨ ਦੀ, Pure ਮਸਲੀਨ ਫੈਬਰਿਕ ਹੈ। ਇਹ ਸਾਰਾ ਵਰਕ ਹੋਇਆ ਵਾ ਇਹਦੇ ਵਿੱਚ। ਇਸ ਤਰ੍ਹਾਂ ਦੀ ਨੈਕ ਤੇ ਪੱਟੀ ਬਣੀ ਹੋਈ ਹੈ। ਫੁੱਲ ਸ਼ਰਟ ਦੇ ਵਿੱਚ ਐਮਬ੍ਰੋਇਡਰੀ, ਛੋਟੀ ਛੋਟੀ ਬੂਟੀ, ਦੋਨੋਂ ਸਾਈਡ ਤੇ ਦੇਖੋ ਚੌਕਸ ਦੇ ਇਸ ਤਰ੍ਹਾਂ ਕਰਕੇ ਪੱਟੀ ਹੈ। ਇਹ ਐਡਜਸਟੇਬਲ ਹੈ ਜੀ, ਤੁਸੀਂ ਸਟਿਚਿੰਗ ਕਰਵਾ ਕੇ ਆਪਦੇ ਨਾਪ ਦੇ ਅਕੋਰਡਿੰਗ ਲਗਵਾ ਸਕਦੇ ਹੋ। ਇਹ ਰਹਿ ਗਈ ਸਲੀਵਸ ਤੇ ਪੈਟਰਨ। ਇਹ ਵੀ ਵਰਕ ਵਾਲੀ ਪੱਟੀ ਹੈ, ਇਹ ਸਾਰੀ ਵਰਕ ਹੋਇਆ ਵਾ। ਕਾਟਨ ਦੀ ਆਏਗੀ ਜੀ ਬਾਟਮ ਇਹਦੇ ਵਿੱਚ ਪਲੇਨ ਢਾਈ ਮੀਟਰ ਦੀ, ਔਰ ਫੁੱਲ ਪਿਓਰ ਦਾ ਪੇਂਟ ਵਾਲਾ ਦੁਪੱਟਾ ਆਏਗਾ। ਬਹੁਤ ਸੋਹਣਾ ਦੁਪੱਟਾ ਇਹਦੇ ਨਾਲ, ਫੁੱਲ ਪਿਓਰ ਦਾ ਦੁਪੱਟਾ ਰਹੇਗਾ ਜੀ, ਪੇਂਟ ਵਾਲਾ ਦੁਪੱਟਾ ਹੈ। ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਹੋਈ ਵੀ ਹੈ। ਇਹ ਰਹੇਗਾ ਜੀ ਡਿਜ਼ਾਈਨ। ਦੁਪੱਟਾ ਦੇਖੋ, ਬਹੁਤ ਪਿਆਰਾ ਜਿਹਾ। ਪੱਲਿਆਂ ਤੇ ਇਸ ਤਰ੍ਹਾਂ ਕਰਕੇ ਹੈਵੀ ਬਾਰਡਰ, ਸੈਂਟਰ ਦੇ ਵਿੱਚ ਇਹ ਫਲਾਰ ਆਣਗੇ ਦੋਨੋਂ ਸਾਈਡ ਤੇ, ਇੱਕ ਪੱਲੇ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣੇਗਾ। ਇਹ ਰਹੇਗੀ ਸੂਟ ਦੀ ਲੁੱਕ। ਇਸ ਡਿਜ਼ਾਈਨ ਦਾ ਪ੍ਰਾਈਸ ਵੀ ਆਏਗਾ ਜੀ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ, ਸ਼ਿਪਿੰਗ ਫ੍ਰੀ। ਇਹ ਰਹੇਗਾ ਜੀ ਆਪਣਾ ਨੈਕਸਟ ਡਿਜ਼ਾਈਨ। ਇਸ ਤੋਂ ਪਹਿਲਾਂ ਜਿਹੜੇ ਆਪਾਂ ਤੁਹਾਨੂੰ ਦਿਖਾਏ ਸਾਰੇ ਸਿੰਗਲ ਸਿੰਗਲ ਸੂਟ ਆ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਕਲਰ ਹੈ ਜੀ। ਦੇਖੋ, ਇਹ ਨਾ ਫੈਬਰਿਕ ਖਾਦੀ ਦੀ ਤਰ੍ਹਾਂ ਲੱਗਦਾ, ਜਿਵੇਂ ਕਿ ਖਾਦੀ ਔਰਗੈਂਜ਼ਾ ਨਹੀਂ ਹੁੰਦਾ, ਉਸ ਤਰ੍ਹਾਂ ਦਾ ਕਰਕੇ ਜੀ। ਸ਼ਾਈਨ ਵੀ ਹੈ ਫੈਬਰਿਕ ਦੇ ਵਿੱਚ ਤੇ ਹਲਕੀ ਹਲਕੀ ਖਾਦੀ ਦੀ ਲੁੱਕ ਵੀ ਦਿੰਦਾ। ਨੈਕ ਦੇਖੋ, ਬਹੁਤ ਹੀ ਹੈਵੀ ਐਮਬ੍ਰੋਇਡਰੀ ਬਣੀ ਹੋਈ ਹੈ, ਬਹੁਤ ਫਿਨਿਸ਼ਿੰਗ ਦੇ ਨਾਲ ਇਸ ਤਰ੍ਹਾਂ ਦਾ ਵਰਕ ਹੈ। ਬਾਕੀ ਨਾ ਫੁੱਲ ਸ਼ਰਟ ਇਸ ਤਰ੍ਹਾਂ ਦੀ ਹੈ, ਪਲੇਨ, ਫਰੰਟ ਔਰ ਬੈਕ ਦੋਨੋਂ। ਬਸ ਇਹਦਾ ਨੈਕ ਬਣਿਆ ਹੋਇਆ ਜੀ ਬਹੁਤ ਹੈਵੀ ਲੁੱਕ ਦੇ ਵਿੱਚ। ਸੇਮ ਆਪਾਂ ਨੂੰ ਕੰਟਰਾਸਟ ਦੇ ਵਿੱਚ ਮਿਲੇਗੀ ਬਾਟਮ, ਬਾਟਮ ਮਿਲੇਗੀ ਕਾਟਨ, ਕਾਟਨ ਸਟੱਫ ਰਹੂਗਾ ਔਰ ਡਿਜ਼ਾਈਨਰ ਦੇ ਦੁਪੱਟੇ ਰਹਿਣਗੇ ਜੀ ਇਹਨਾਂ ਦੇ।
ਦੁਪੱਟੇ ਰਹਿਣਗੇ ਜੀ ਡਿਜ਼ਾਈਨਰ ਲੁੱਕ ਦੇ। ਦੇਖੋ, ਇਹ ਡਿਜ਼ਾਈਨ ਰਹੇਗਾ ਦੁਪੱਟੇ ਦਾ। ਇਹ ਲੁੱਕ ਰਹੇਗੀ ਜੀ ਸੂਟ ਦੀ। ਇਸ ਡਿਜ਼ਾਈਨ ਦਾ ਪ੍ਰਾਈਸ ਵੀ ਰਹੇਗਾ ਸੋਲਾਂ ਸੌ ਪੰਜਾਹ। ਸੋਲਾਂ ਸੌ ਪੰਜਾਹ ਦੇ ਵਿੱਚ ਸ਼ਿਪਿੰਗ ਰਹੇਗੀ ਜੀ ਫ੍ਰੀ। ਇੱਕ ਕਲਰ ਇਹਦੇ ਵਿੱਚ ਗ੍ਰੀਨ ਔਰ ਇੱਕ ਹੈਗਾ ਜੀ ਮਸਟਰਡ ਜਿਹਾ। ਸੇਮ ਹੀ ਪੈਟਰਨ ਹੈ, ਜਿਵੇਂ ਕਿ ਆਪਾਂ ਨੂੰ ਇਹਦੇ ਨੈਕ ਤੇ ਮਿਲੇਗਾ ਇਹ ਵਾਲੀ ਐਮਬ੍ਰੋਇਡਰੀ। ਬਾਕੀ ਫੁੱਲ ਸ਼ਰਟ ਇਦਾਂ ਦੀ ਹੋਈ ਹੈ ਫੈਬਰਿਕ। ਇਹ ਫੁੱਲ ਸ਼ਰਟ ਖਾਦੀ ਤੇ ਹੈਗਾ ਜੀ। ਇਹ ਨੈਕ ਦਾ ਪੈਟਰਨ ਬਣਿਆ ਹੋਇਆ ਬਹੁਤ ਸੋਹਣਾ, ਬਿਲਕੁਲ ਵੀ ਖਰਾਬ ਹੋਣ ਵਾਲਾ ਨਹੀਂ ਹੈ। ਇਸ ਤਰ੍ਹਾਂ ਬਾਰਡਰ ਮਿਲ ਜੂਗਾ ਬਾਕੀ ਘੇਰੇ ਤੇ ਆਪਾਂ ਨੂੰ। ਜਿਹੜੀ ਬਾਟਮ ਹੈ ਇਹਦੀ, ਉਹ ਕਾਟਨ ਸਟੱਫ ਦੇ ਵਿੱਚ ਰਹੇਗੀ ਜੀ, ਢਾਈ ਮੀਟਰ ਦੀ ਕੱਟ ਮਿਲੇਗੀ। ਇਹ ਰਹੇਗੀ ਬਾਟਮ ਔਰ ਬਹੁਤ ਸੋਹਣੇ ਡਿਜ਼ਾਈਨਰ ਜਿਹੇ ਦੁਪੱਟੇ, ਡਿਜ਼ਾਈਨਰ ਲੁੱਕ ਵਾਲੇ ਦੁਪੱਟੇ ਨੇ ਇਹਨਾਂ ਦੇ ਨਾਲ ਜੀ। ਇਸ ਤਰ੍ਹਾਂ ਦਾ ਦੁਪੱਟਾ ਰਹੇਗਾ। ਸੋਲਾਂ ਸੌ ਪੰਜਾਹ ਇਸ ਡਿਜ਼ਾਈਨ ਦਾ ਪ੍ਰਾਈਸ ਹੈ ਜੀ, ਸ਼ਿਪਿੰਗ ਰਹੇਗੀ ਫ੍ਰੀ। ਜਿਹੜਾ ਪਤਾ ਨੈਕਸਟ ਡਿਜ਼ਾਈਨ ਦਿਖਾ ਰਹੇ ਹਾਂ ਜੀ, ਇਹ ਹੈਗਾ ਔਰਗੈਂਜ਼ਾ ਤੇ। ਇਹ ਜਿਹੜੀ ਸ਼ਰਟ ਹੈ, ਇਹ ਔਰਗੈਂਜ਼ਾ ਤੇ। ਇਹਦਾ ਵੀ ਨੈਕ ਦਾ ਡਿਜ਼ਾਈਨ ਦੇਖੋ, ਪੈਟਰਨ ਬਹੁਤ ਸੋਹਣਾ ਬਣਿਆ ਹੋਇਆ, ਹੈਵੀ ਲੁੱਕ ਵਿੱਚ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਟਨ, ਪਾਈਪਿੰਗ ਔਰ ਵਰਕ ਸਾਰਾ ਦੇਖੋ। ਔਰਗੈਂਜ਼ਾ ਦਾ ਸੂਟ ਹੈ ਜੀ ਇਹ। ਨੈਕ ਦਾ ਪੈਟਰਨ ਬਹੁਤ ਸੋਹਣਾ ਬਣਿਆ ਹੋਇਆ। ਇਹਦੇ ਨਾਲ ਰਹੇਗੀ ਜੀ ਕਾਟਨ ਦੀ ਬਾਟਮ, ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਡਿਜ਼ਾਈਨਰ ਲੁੱਕ ਦੇ ਵਿੱਚ ਬਹੁਤ ਸੋਹਣੀ ਐਮਬ੍ਰਾਇਡਰੀ, ਫੁੱਲ ਜਾਲ ਤੇ ਹੈਵੀ ਦੁਪੱਟਾ ਹੈ। ਹੈ ਤਾਂ ਇਹ ਸਟਾਲ ਟਾਈਪ ਹੈ ਜੀ, ਜ਼ਿਆਦਾ ਵਿਡਥ ਨਹੀਂ ਹੈ, ਸਟਾਲ ਟਾਈਪ ਹੈ, ਜਿਵੇਂ ਘੱਟ ਵਿਡਥ ਵਾਲਾ ਦੁਪੱਟਾ ਹੁੰਦਾ, ਪਰ ਫੁੱਲ ਹੈਵੀ ਜਾਲ ਬਣਿਆ ਹੋਇਆ ਔਰ ਦੋਨੋਂ ਸਾਈਡ ਤੇ ਇਸ ਤਰ੍ਹਾਂ ਕਰਕੇ ਬਾਰਡਰ ਹੈਵੀ ਬਣਿਆ ਹੋਇਆ। ਇਹਦਾ ਪ੍ਰਾਈਸ ਰਹੇਗਾ ਜੀ ਸਤਾਰਾਂ ਸੌ ਪੰਜਾਹ। ਇਸ ਡਿਜ਼ਾਈਨ ਦਾ ਪ੍ਰਾਈਸ ਰਹੇਗਾ ਸਤਾਰਾਂ ਸੌ ਪੰਜਾਹ। ਇਹ ਰਹੇਗਾ ਇਹਦੇ ਵਿੱਚ ਦੂਸਰਾ ਕਲਰ, ਸੇਮ ਹੀ ਪੈਟਰਨ ਬਣਿਆ ਹੋਇਆ, ਬਹੁਤ ਸੋਹਣਾ ਨੈਕ ਤੇ ਪੈਟਰਨ ਬਣਿਆ ਹੋਇਆ ਜੀ। ਬਾਕੀ ਔਰਗੈਂਜਾ ਸਟਾਫ ਰਹੇਗਾ, ਬਾਟਮ ਰਹੇਗੀ ਇਹਦੇ ਵਿੱਚ ਕਾਟਨ ਦੀ। ਸਤਾਰਾਂ ਸੌ ਪੰਜਾਹ ਦਾ ਪ੍ਰਾਈਸ ਰਹੇਗਾ ਇਸ ਡਿਜ਼ਾਈਨ ਦਾ। ਇਹ ਦੇਖੋ ਜੀ, ਇਹ ਡਿਜ਼ਾਈਨਰ ਜਿਹਾ ਦੁਪੱਟਾ ਇਹਦੇ ਨਾਲ। ਇਸ ਲੁੱਕ ਦਾ ਜੀ, ਗਰਲਿਸ਼ ਲੁੱਕ ਦਾ ਬਿਲਕੁਲ ਸੂਟ ਰਹੇਗਾ, ਕਿਉਂਕਿ ਘੱਟ ਵਿਡਥ ਵਾਲੇ ਦੁਪੱਟੇ ਨੇ ਤੇ ਸਤਾਰਾਂ ਸੌ ਪੰਜਾਹ ਦਾ ਪ੍ਰਾਈਸ ਰਹੇਗਾ।
ਇਹ ਸੀ ਜੀ ਆਪਣੀ ਅੱਜ ਦੀ ਕਲੈਕਸ਼ਨ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਸੀਓਡੀ ਨਹੀਂ ਰਹੇਗੀ, ਐਡਵਾਂਸ ਪੇਮੈਂਟ ਰਹੇਗੀ। ਕਿਸੇ ਵੀ ਮੈਥਡ ਨਾਲ ਤੁਸੀਂ ਸਾਨੂੰ ਪੇਮੈਂਟ ਕਰ ਸਕਦੇ ਹੋ। ਸੂਟ ਬਾਰੇ ਪਹਿਲਾਂ ਸਕਰੀਨਸ਼ਾਟ ਭੇਜ ਕੇ ਸਾਡੇ ਸੂਟ ਕਨਫਰਮ ਕਰ ਲੈਣਾ ਜੀ, ਉਸ ਤੋਂ ਬਾਅਦ ਪੇਮੈਂਟ ਕਰਨਾ। ਸਾਰੇ ਸੂਟ ਸੇਲ ਆਫਰ ਦੇ ਵਿੱਚ ਜੀ, ਸਿੰਗਲ ਸਿੰਗਲ ਸੂਟ ਨੇ, ਸਿਰਫ ਦੋ ਹੀ ਲਾਸਟ ਦੇ ਵਿੱਚ ਡਿਜ਼ਾਈਨ, ਉਹਨਾਂ ਵਿੱਚ ਕਲਰ ਆਪਸ਼ਨ ਹੈ, ਬਾਕੀ ਸਾਰੇ ਸੂਟ ਸਿੰਗਲ ਸਿੰਗਲ ਨੇ। ਤੇ ਤੁਸੀਂ ਬਸ ਸਾਨੂੰ ਪੁੱਛ ਸਕਦੇ ਹੋ ਜੀ ਪਹਿਲਾਂ ਸੂਟ ਬਾਰੇ, ਉਸ ਤੋਂ ਬਾਅਦ ਪੇਮੈਂਟ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਨਾ ਜੀ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਕਲੈਕਸ਼ਨ ਬਾਰੇ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।